ਫਿਲੋਰ ਟੋਲ ਪਲਾਜ਼ਾ ਦੇ ਨਾਮ ਤੇ ਲੋਕਾਂ ਦੀ ਹੋ ਰਹੀ ਸੀ ਲੁੱਟ। ਪੰਜਾਬ ਦੇ ਨੈਸ਼ਨਲ ਹਾਈਵੇ ਦਾ ਬੁਰਾ ਹਾਲ। ਲੁਧਿਆਣਾ ਤੋਂ ਕਾਂਗਰਸ ਦੇ ਮੈਂਬਰ ਪਾਰਲੀਮੈਂਟ ravneet bittu ਨੇ ਲਾਡੋਵਾਲ ਟੋਲ ਪਲਾਜ਼ਾ ਦੇ ਖਿਲਾਫ ਹਾਈ ਕੋਰਟ ਵਿੱਚ ਰਿਟ ਦਾਇਰ ਕੀਤੀ ਹੋਈ ਸੀ ਕਿ ਲਾਡੋਵਾਲ ਟੋਲ ਪਲਾਜ਼ਾ ਤੇ ਹਰ ਰੋਜ਼ ਸਰਕਾਰ ਨੂੰ 50 ਲੱਖ ਰੁਪਏ ਦੀ ਕਮਾਈ ਹੁੰਦੀ ਹੈ, ਜੋ ਹਰ ਰੋਜ਼ ਪੰਜਾਬ ਦੇ ਲੋਕਾਂ ਦੀਆਂ ਜੇਬਾਂ ਤੇ ਨਜਾਇਜ਼ ਡਾਕਾ ਪੈ ਰਿਹਾ ਹੈ। ਉਹਨਾਂ ਕਿਹਾ ਕਿ ਲੁਧਿਆਣਾ ਤੋਂ ਲੈ ਕੇ ਜਲੰਧਰ ਤੱਕ ਕਈ ਪੁਲ ਅਧੂਰੇ ਪਏ ਹਨ, ਪੈਸਾ ਜਾ ਪਤਾ ਨਹੀਂ ਕਿੱਧਰ ਰਿਹਾ ਹੈ। ਉਹਨਾਂ ਕਿਹਾ ਕਿ ਮਾਨਯੋਗ ਹਾਈ ਕੋਰਟ ਨੇ ਕੰਪਨੀ ਨੂੰ ਆਰਡਰ ਕੀਤੇ ਸਨ ਕਿ ਜਿੰਨਾ ਚਿਰ ਹਾਈਵੇ ਦਾ ਕੰਮ ਪੂਰਾ ਨਹੀਂ ਹੁੰਦਾ, ਓਨਾ ਟਾਈਮ ਟੋਲ ਪਲਾਜ਼ਾ ਬੰਦ ਕਰ ਦਿੱਤਾ ਜਾਏ, ਤੇ ਅਸੀਂ ਕੰਪਨੀ ਨੂੰ 28 ਫਰਵਰੀ ਨੂੰ ਟਾਈਮ ਦਿੱਤਾ ਸੀ ਕਿ ਤੁਸੀਂ ਆਪਣੇ ਆਪ ਟੋਲ ਪਲਾਜ਼ਾ ਬੰਦ ਕਰ ਦਿਓ, ਨਹੀਂ ਤੇ ਅਸੀਂ 10 ਦਿਨਾਂ ਬਾਅਦ ਬੰਦ ਕਰ ਦੇਵਾਂਗੇ। ਅੱਜ ਅਸੀਂ ਟੋਲ ਪਲਾਜ਼ਾ ਦੇ ਮੈਨੇਜਰ ਨੂੰ ਕੋਰਟ ਦੇ ਆਰਡਰ ਦਿਖਾ ਦਿੱਤੇ ਅਤੇ ਟੋਲ ਪਲਾਜ਼ਾ ਲੋਕਾਂ ਲਈ ਫ੍ਰੀ ਖੋਲ੍ਹ ਦਿੱਤਾ। ਸਾਡੀ ਕਾਂਗਰਸ ਪਾਰਟੀ ਦੇ ਐਮਐਲਏ ਇਸੇ ਤਰ੍ਹਾਂ ਹਰ ਰੋਜ਼ ਇੱਥੇ ਆਣ ਕੇ ਬੈਠਣਗੇ ਅਤੇ ਲੋਕਾਂ ਲਈ ਟੋਲ ਪਲਾਜ਼ਾ ਖੁੱਲ੍ਹਾ ਰਹੇਗਾ, ਜਿੰਨੀ ਦੇਰ ਇਹ ਕੰਪਨੀ ਹਾਈਵੇ ਦੇ ਅਧੂਰੇ ਪਏ ਕੰਮਾਂ ਨੂੰ ਪੂਰਾ ਨਹੀਂ ਕਰਦੀ।
ਦੇਖੋ, ਇਹ ਤੁਹਾਡੇ ਸਾਰਿਆਂ ਨਾਲ, ਆਪਣੇ ਲੁਧਿਆਣਿਆਂ ਦੇ ਹਰ ਸ਼ਹਿਰੀ ਨਾਲ, ਹਰ ਪੇਂਡੂ ਨਾਲ ਜੁੜਿਆ ਹੋਇਆ ਇਸ਼ੂ ਹੈ। ਤੁਹਾਨੂੰ ਪਤਾ, ਲਗਾਤਾਰ ਅਸੀਂ ਸਾਲਾਂ ਤੋਂ ਸਾਰੇ ਐਮਐਲਏ ਸਾਹਿਬਾਨ, ਅਫਸਰ ਸਾਹਿਬਾਨ, ਲੀਡਰ ਸਾਹਿਬਾਨ ਲਗਾਤਾਰ ਆ ਗਡਕਰੀ ਸਾਹਿਬ ਨੂੰ ਮਿਲਦੇ ਰਹੇ ਆ ਲਗਾਤਾਰ। ਆ ਦੇਖੋ, ਤੁਹਾਡੇ ਮੂਹਰੇ ਤਸਵੀਰਾਂ ਹੈ ਔਰ ਸਾਰਿਆਂ ਨੇ ਚੱਕੀਆਂ। ਅਸੀਂ ਲਗਾਤਾਰ ਇਹ ਮਿਲਦੇ ਰਹੇ ਵੀ ਭਾਈ, ਸਭ ਤੋਂ ਵੱਧ ਜਿਹੜੀ ਟੋਲ ਕਲੈਕਸ਼ਨ ਆ ਲਾਡੋਵਾਲ ਦੀ, ਉਹ 50 ਲੱਖ ਦੀ ਆ। ਜਿਹੜੀ ਇਹ ਕੰਪਨੀ ਸੋਮਾ ਹੈ, ਇੱਕ ਉਹਨਾਂ ਬਾਹਰ ਦੀ ਕੰਪਨੀ ਆ ਤੇ ਨੈਸ਼ਨਲ ਹਾਈਵੇ, ਇਹ ਤਿੰਨ ਟੋਲ ਲੱਗੇ ਇਹਨਾਂ ਦੇ ਪਾਣੀਪਤ ਤੋਂ ਲੈ ਕੇ ਅੰਮ੍ਰਿਤਸਰ ਸਾਹਿਬ ਤੱਕ। ਸਭ ਤੋਂ ਵੱਧ ਕਲੈਕਸ਼ਨ ਆ ਜਿਹੜੀ ਉਹ ਲੁਧਿਆਣੇ ਦੀ ਆ, ਜਿਹਦੀ 50 ਲੱਖ ਰਕਮ ਬਣਦੀ ਆ ਦਿਨ ਦੀ। ਤੇ ਉਹ ਤੋਂ ਬਾਅਦ 10 ਸਾਲ ਹੋ ਗਏ 2009 ਤੋਂ 2019 ਚ, ਤੇ ਅੱਜ ਤੱਕ 1800 ਕਰੋੜ ਰੁਪਈਆ ਇਹ ਕੰਪਨੀ ਆਪਣੇ ਜੇਬ 'ਚ ਪੈਸਾ ਪਾ ਚੁੱਕੀ ਹੈ, 1800 ਕਰੋੜ। ਤੇ ਜਿਹੜੇ ਸਾਡੇ ਤਿੰਨੋਂ ਹੀ, ਚਾਹੇ ਬਸਤੀ ਜੋਧੇਵਾਲ ਆ, ਚਾਹੇ ਸ਼ੇਰਪੁਰ ਆ, ਚਾਹੇ ਕੈਂਸਰ ਹਸਪੀਟਲ ਆ, ਇੱਕ ਕਿਤੇ ਇੱਟ ਵੀ ਲਾਈ ਆ? ਹੁਣ ਤੁਸੀਂ ਕਹੋਗੇ ਵੀ ਅੱਜ ਤੱਕ ਤੁਸੀਂ ਕਿਉਂ ਰੁਕੇ? ਅਸੀਂ ਲਗਾਤਾਰ ਮਿਨਿਸਟਰ ਨਾਲ ਮਿਲਦੇ ਰਹੇ ਲਗਾਤਾਰ, ਕਿਉਂਕਿ ਕੋਰਟ 'ਚ ਗਏ, ਹੋਰ ਕਿਤੇ ਗਏ। ਆ ਹੁਣ ਦੇਖ ਲਓ, ਜਿਹੜੀ ਨੈਸ਼ਨਲ ਹਾਈਵੇ ਅਥਾਰਟੀ ਨੇ 24 ਦਸੰਬਰ 2018, 3 ਮਹੀਨੇ ਪਹਿਲਾਂ ਜਾਰੀ ਕੀਤੀ ਚਿੱਠੀ। ਉਹਨਾਂ ਨੇ ਖਾਸ ਤੌਰ ਤੇ ਤੁਹਾਨੂੰ ਸਾਰਿਆਂ ਨੂੰ ਵੰਡਾਂਗੇ। ਉਹਨਾਂ ਨੇ ਟੋਲ ਦੀ ਸਸਪੈਂਸ਼ਨ ਲਈ ਲਿਖਤਾ, ਉਹਨਾਂ ਦੇ ਪੀਡੀ ਨੇ ਪ੍ਰੋਜੈਕਟ ਡਾਇਰੈਕਟਰ ਨੈਸ਼ਨਲ ਹਾਈਵੇ ਨੂੰ ਲਿਖਤਾ ਵੀ ਇਹ ਟੋਲ ਆ ਜਿਹੜਾ ਸਸਪੈਂਡ ਹੋਣਾ ਚਾਹੀਦਾ, ਸਸਪੈਂਸ਼ਨ ਹੋਣੀ ਚਾਹੀਦੀ ਹੈ। ਉਸ ਤੋਂ ਬਾਅਦ ਸਾਡੀ ਵਿਧਾਨ ਸਭਾ ਦੀ ਕਮੇਟੀ ਦੀ ਜਿਹੜੀ ਰਿਪੋਰਟ ਆ, ਸਾਰੀ ਵਿਧਾਨ ਸਭਾ, ਸਾਰੇ ਪਾਰਟੀਆਂ ਦੇ ਐਮਐਲਏ, ਜਿਹਦੇ ਵੇਰਕਾ ਸਾਹਿਬ ਚੇਅਰਮੈਨ ਸੀ, ਫਰਵਰੀ 2019 ਆ, ਮਹੀਨਾ ਪਹਿਲਾਂ ਇਹਦੇ ਵਿੱਚ ਉਹਨਾਂ ਨੇ ਲਿਖਤਾ ਖਾਸ ਤੌਰ ਤੇ ਵੀ ਇਹਨੂੰ ਟੋਲ ਨੂੰ ਜਲਦੀ ਤੋਂ ਜਲਦੀ ਸਸਪੈਂਸ਼ਨ ਇਹਦੀ ਸਸਪੈਂਡ ਕੀਤਾ ਜਾਵੇ। ਤੇ ਉਦੋਂ ਬਾਅਦ ਅਸੀਂ ਸਾਰੇ ਦਸਤਾਵੇਜ਼ ਲੈ ਕੇ ਅੱਜ ਤੁਹਾਡੇ ਇਹਨਾਂ ਦੇ ਮੂਹਰੇ ਆਏ ਆ ਵੀ ਹੁਣ ਨੈਸ਼ਨਲ ਹਾਈਵੇ ਆ, ਉਹਨੇ ਕਹਿਤਾ, ਵਿਧਾਨ ਸਭਾ ਦੇ ਮੂਹਰੇ ਸਾਰੇ ਪੇਸ਼ ਹੋਏ, ਉਹਨੇ ਕਹਿਤਾ, ਤੇ ਹੁਣ ਤੁਹਾਡੇ ਚਲਾਉਣ ਦਾ ਫਿਰ ਕਾਹਦੇ ਪੈਸੇ ਲੁੱਟ ਰਹੇ ਹੋ ਜੀ? ਸਰਕਾਰ ਨੇ ਕਹਿਤਾ ਤੁਹਾਨੂੰ, ਪੰਜਾਬ ਸਰਕਾਰ ਨੇ ਕਹਿਤਾ, ਡਿਪਟੀ ਕਮਿਸ਼ਨਰ ਨੇ ਤੁਹਾਨੂੰ ਕਹਿਤਾ, ਅਸੀਂ ਲਗਾਤਾਰ ਮਿੰਨਤਾਂ ਕਰਦੇ ਨੂੰ ਹੋ ਗਏ, ਪਰ ਤੁਹਾਡੇ ਜੂੰ ਨਹੀਂ ਸਰਕਦੀ ਤੇ ਰੋਜ਼ ਦਾ 50 ਲੱਖ ਜੇਬ 'ਚ ਪਾਉਂਦੇ ਹੋ ਤੇ ਤੁਰਦੇ ਬਣਦੇ ਹੋ, ਕਿਵੇਂ ਲੱਗ ਜੂ ਟੋਲ? ਹੁਣ ਗੱਲ ਸਿੱਧੀ ਆ, ਅੱਜ ਟੋਲ ਬੰਦ ਹੋ ਗਿਆ, ਜਿੰਨਾ ਚਿਰ ਤਿੰਨੋਂ ਪੁਲਾਂ ਦਾ ਕੰਮ ਨਹੀਂ ਸ਼ੁਰੂ ਹੋਏਗਾ, ਸਾਡੇ ਰੋਜ਼ ਦੇ ਇੱਕ ਐਮਐਲਏ ਆਪਣੇ ਵਰਕਰ ਲੈ ਕੇ, ਮੇਅਰ ਸਾਹਿਬ, ਹਲਕਾ ਇੰਚਾਰਜ, ਡਿਸਟ੍ਰਿਕਟ ਪ੍ਰਧਾਨ, ਕੌਂਸਲਰ ਸਾਹਿਬਾਨ, ਬਲਾਕ ਪ੍ਰਧਾਨ, ਸਾਰੇ ਇੱਕ ਟੀਮ ਦੀ ਡਿਊਟੀ ਲੱਗੇਗੀ ਜਿਹੜਾ ਰੋਜ਼ ਉਰੇ ਬੈਠੇਗਾ, ਇੱਥੇ ਟੈਂਟ ਲੱਗ ਜਾਏਗਾ, ਚਾਹੇ ਕਿਵੇਂ ਵੀ ਕਰਨਾ ਪਵੇ, ਪਰ ਇਹ ਓਨਾ ਚਿਰ ਇਹ ਸਸਪੈਂਡ ਰਹੇਗਾ, ਬੰਦ ਰਹੇਗਾ ਟੋਲ, ਜਿੰਨਾ ਚਿਰ ਇਹ ਤਿੰਨੋਂ ਪੁਲਾਂ ਦਾ ਕੰਮ ਨਹੀਂ ਕਰਦੇ। ਬਿਊਟੀਫਿਕੇਸ਼ਨ ਅਲੱਗ ਹੋਣੀ ਸੀ, ਜਿਹੜਾ ਮੀਂਹ ਦਾ ਪਾਣੀ ਪੈਣਾ ਉੱਥੇ ਕਿੰਨੇ ਬੰਦੇ ਮਰ ਗਏ, ਕੌਣ ਜ਼ਿੰਮੇਵਾਰ ਆ?
ਲਾਈਟਾਂ ਨਹੀਂ ਲੱਗੀਆਂ,
ਲਾਈਟਾਂ ਕਿਤੇ ਨਹੀਂ ਗੀਆਂ, ਕੋਈ ਪ੍ਰਬੰਧ ਕਿਤੇ ਨਹੀਂਗਾ, ਤੇ ਕਿਵੇਂ ਕਰਨ ਦੇ ਦਈਏ ਪੈਸੇ ਦੀ ਕਲੈਕਸ਼ਨ? 3 ਦਿਨਾਂ ਬਾਅਦ ਪੁਲਿਸ ਪ੍ਰੋਟੈਕਸ਼ਨ ਮੰਗਦੇ ਆ, ਜਦੋਂ 1.5-2 ਕਰੋੜ ਰੁਪਏ ਕਮਾ ਕੇ ਉਹਨਾਂ ਲੈ ਕੇ ਜਾਂਦੇ ਆ, ਨਾਲ ਪੁਲਿਸ ਦੀ ਜਿਪਸੀ ਮੰਗਦੇ ਆ, ਇੰਨੇ ਨੋਟ ਲੈ ਕੇ ਜਾਂਦੇ ਆ ਉਰਿਓਂ, ਤੇ ਅਸੀਂ ਲੁਧਿਆਣੇ ਵਾਲੇ ਇਹਨਾਂ ਨੂੰ ਦੇਈ ਜਾਈਏ, ਕਿਤੇ ਹੋਰ ਕਿਉਂ ਨਹੀਂਗਾ ਜੀ? ਸਾਡੀ ਸਭ ਤੋਂ ਵੱਧ ਇੱਥੇ ਲੁੱਟ ਹੋ ਰਹੀ ਆ, ਇੱਕ ਆਮ ਬੰਦੇ ਦਾ ਪੈਸਾ ਖਰਾਬ ਹੋ ਰਿਹਾ, ਟਾਈਮ ਖਰਾਬ ਹੋ ਰਿਹਾ, ਦੋਨੋਂ ਹੀ, ਤੇ ਮਿਲ ਸਾਨੂੰ ਉਹਦੇ ਬਦਲੇ ਕੀ ਰਿਹਾ? ਮੌਤ, ਔਖਿਆਈ, ਸਾਰਾ ਦਿਨ ਜਾਮ, ਤੇ ਇਹ ਟੋਲ ਨਹੀਂ ਹੁਣ ਚੱਲੇ। ਚਲੋ ਜੀ, ਰਾਜਸਥਾਨ 'ਚ ਕੁਛ ਹੋਏ ਨਾ ਹੋਏ ਉਹਨਾਂ ਦੀ ਸਰਕਾਰ ਦੀ ਗੱਲ ਆ, ਉਹ ਦੇਖਣਗੇ। ਸਾਡੀ ਜ਼ਿੰਮੇਵਾਰੀ ਲੁਧਿਆਣੇ ਦੀ ਆ। ਅੱਜ ਅਸੀਂ ਲੁਧਿਆਣੇ ਦੀ ਜ਼ਿੰਮੇਵਾਰੀ ਨਿਭਾਉਣ ਆਏ ਆ, ਜਦੋਂ ਕਿ ਹੁਣ ਆਰਡਰ ਹੋ ਚੁੱਕੇ ਆ। ਹੁਣ ਜਦੋਂ ਨੈਸ਼ਨਲ ਹਾਈਵੇ ਨੇ ਇਹਨਾਂ ਨੂੰ ਲਿਖਤਾ ਵੀ ਇਹ ਟੋਲ ਨਹੀਂ ਲੈ ਸਕਦੇ ਤੁਸੀਂ, ਤਾਂ ਅਸੀਂ ਆਏ ਆ, ਦਸਤਾਵੇਜ਼ ਤੋਂ ਬਗੈਰ ਨਹੀਂ ਆਏ। ਕਈ ਕਹਿਣਗੇ ਵੀ ਜੀ ਇਹ ਸਿਆਸਤ ਕਰਦੇ ਆ ਜੀ, ਇਹ ਹੁਣ ਆਏ ਨੇ, ਇਲੈਕਸ਼ਨਾਂ ਆ ਗਈਆਂ। ਨਹੀਂ, ਆ ਵਿਧਾਨ ਫਰਵਰੀ ਦੇ ਆਰਡਰ ਨੇ ਤੇ ਦਸੰਬਰ ਦੇ ਆਰਡਰ ਨੇ। ਗਡਕਰੀ ਸਾਹਿਬ ਨੂੰ ਮਿਲ ਮਿਲ ਅਸੀਂ ਥੱਕ ਕੇ ਸੁੱਤੇ ਪਏ ਨੇ। ਗਡਕਰੀ ਸਾਹਿਬ ਕਹਿੰਦੇ ਆ ਜੀ ਸਭ ਤੋਂ ਵੱਧ ਕੰਮ ਉਹ ਕਰਦੇ ਨੇ। ਆਹ ਦੇਖ ਲਓ ਹਾਲ ਤੁਹਾਡੇ ਮੂਹਰੇ ਕੀ ਹੈ ਕੰਮ ਦਾ। ਸਾਨੂੰ ਵੀ ਵਿਸ਼ਵਾਸ ਸੀ ਉਹਨਾਂ ਤੇ ਵੀ ਬੜਾ, ਸਾਡਾ ਵੀ ਉਹ ਕੰਮ ਕਰਨਗੇ, ਪਰ ਉਹਨਾਂ ਨੇ ਪੰਜਾਬ ਨੂੰ ਬਿਲਕੁਲ ਇਗਨੋਰ ਕੀਤਾ। ਉਹ ਹੁਣ ਤਾਂ 550 ਸਾਲ ਆਏ, 550 ਸਾਲਾਂ ਤੇ ਗੱਫਾ ਦੇ ਦਿੰਦੇ ਸਾਨੂੰ। ਤੇ ਉਹਨਾਂ ਦੇ ਅੰਮ੍ਰਿਤਸਰ ਸਾਹਿਬ ਨੂੰ ਤੇ ਸਾਰਾ ਤੁਹਾਨੂੰ ਪਤਾ ਹੈ, ਗੁਰਦਾਸਪੁਰ ਚ ਪੈਂਦਾ ਸਾਡੇ ਗੁਰੂ ਨਾਨਕ ਦੇਵ ਜੀ ਦਾ, ਜਦੋਂ ਲੋਕਾਂ ਨੇ ਜਾਣਾ ਏ ਉਹਨਾਂ ਦੇ 550 ਸਾਲਾਂ ਤੇ ਆਹੀ ਸੜਕ ਵਰਤੀ ਜਾਣੀ ਆ, ਤੇ ਇਹ ਸੜਕ ਤੇ ਪੁਲ ਨਾ ਹੋਣ, ਇਹ ਤੇ ਰੋਜ਼ ਮੌਤਾਂ ਹੋਣ, ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ। ਜਿਵੇਂ ਜੁਮਲੇ ਮਾਰਦੇ ਆ, ਉਹਨਾਂ ਦੀ ਸਾਰੀ ਪਾਰਟੀ ਦੀ ਆਦਤ ਆ ਜੁਮਲਿਆਂ 'ਚ ਬੜੀਆਂ ਬੜੀਆਂ ਗੱਲਾਂ ਕਰਨੀਆਂ, ਉਹ ਜੁਮਲੇ ਸਾਨੂੰ ਮਾਰਦੇ ਰਹੇ ਨੇ।
सर, ये जो प्रोजेक्ट हाईवे है, 6 लेन प्रोजेक्ट हाईवे है, ये पानीपत से लेकर जलंधर तक का है। इसमें ऑलमोस्ट हमने 290 किलोमीटर में सारा काम किया हुआ है। सिर्फ एक 1.5 किलोमीटर तो 1.5 किलोमीटर का वर्क बचा है जो कि अप्रूवल्स के कारण है। ये तीनों स्ट्रक्चर जो भी हैं ये ludhiana के पास के हैं, किंतु अप्रूवल्स के कारण ये रुके हुए हैं क्योंकि इनकी डिज़ाइन में कहीं ना कहीं लोकल डिमांड के कारण चेंज का प्रपोजल था, जो अब तक फाइनल अप्रूवल हमारे पास नहीं आ पाया। जहाँ पे भी जगह मिलेगी नियमानुसार हम लोग उस पर सारे उसके काम कर रहे हैं, जहाँ पे भी क्लियर स्पेस मिलता है।
वो कह रहे हैं कब तक आप काम शुरू करवा देंगे, जो आपका काम जो बीच में रुका हुआ है कब तक शुरू
हमने अपने इनिशिएटिव से NHAI headquarters के साथ में मीटिंग करके और जो भी है हमने जो भी मिनट्स हैं डिस्कशन के वो सारे उनको लिखित में दिए हैं, सारी चीज़ें लिखित में हैं और जैसे ही उनके तरफ से हमें आदेश आ जाएगा काम जल्दी से जल्दी स्टार्ट कर देंगे।
आज जो टोल बंद करवाया गया है, आपने अपनी हायर अथॉरिटी से कोई बात की है इस संबंधी?
टोल बंद रहेगा अब आगे से या आप ऑन करोगे?
हाँ, हायर अथॉरिटी NHAI के हायर अथॉरिटी से भी बात चल रही है, कंटिन्यूसली बात चल रही है और उनका आदेश जैसे ही आएगा इसको हम
टोल बंद रहेगा या अभी आप लोगे?
आपका आखिरी फैसला क्या है?
एक मिनट,
टोल जो चल रहा है ये भारत सरकार के गजट नोटिफिकेशन के हिसाब से चल रहा है, जिसको कि गवर्नमेंट ने ओके किया हुआ है और बिल्कुल सारे नियम के हिसाब से काम चल रहे हैं। हम प्रयासरत हैं कि टोलिंग इस पर चालू हो क्योंकि इससे सरकारी राजस्व को भी नुकसान है।
अब जैसा कि वो कह के गए हैं, तो अब आप टोल लेंगे? आपका आखिरी फैसला क्या, आप टोल लेंगे कि नहीं?
हम जो भी अभी की स्थिति है ये हमारे सीनियर्स को बताएंगे, NHAI को बताएंगे, उसके बाद जो भी फाइनल होगा।
कब तक की आपके पास टाइम है आपके पास जो टोल का आपके पास जो है, कब तक आप टोल की वसूली कर सकते हैं?
कब तक फाइनल होगा जी? कब तक गाड़ियाँ फ्री में जाएंगी यहाँ से?
हमारा जो वर्किंग है 2027 तक है।
नहीं सर, अब टोल कितनी देर तक
कौन सी कितने साल तक ले सकते हैं टोल अभी?
बंद रहेगा?
हाँ, यही कह रहा हूँ मैं, जो होता है, जो एग्रीमेंट होता है उसके हिसाब से ये 2027।
अभी बंद ही रहेगा जी, खुलेगा?
हमारी कोशिश रहेगी सर, क्योंकि सरकारी राजस्व को नुकसान है इसलिए ये बंद रहेगा।
कोई कंप्लेंट वगैरह करेंगे जी आप?
जो भी होगा हम हायर मैनेजमेंट को बता के उसके ऊपर उचित कार्रवाई।
कब तक फैसला आएगा ये टोल कब तक बंद रहेगा? कब तक आप पैसा लेना चालू करेंगे टोल?
हमारे तरफ से तो मतलब कहीं भी बंद होने का है नहीं, हमने निवेदन किया है एमपी साहब को।
कितना डेली का नुकसान कितना होगा अगर लगाया जाए, कितना नुकसान हो रहा है आपको डेली का जब तक ये बंद रहेगा?
डेली का करीब जो कलेक्शन है ये करीब 40 लाख के आसपास का है।
नाम क्या है सर आपका?
निमेश सिंह।
ਫਿਲੌਰ ਤੋਂ ਪ੍ਰਭਪਾਲ ਦੀ ਰਿਪੋਰਟ।